हेलो गाइस, तो आज के दिन हम लोग बनाने जा रहे हैं सेमियां।
ਸੇਵੀਆਂ
दादी बना रही है सेमियां। ਪਹਿਲਾਂ ਤਾਂ ਇਹਨਾਂ ਨੂੰ ਭੁੰਨਣਾ ਪੈਂਦਾ। ਅਸੀਂ ਇੱਥੇ ਡੱਬੇ ਤੇ ਕਲੈਕਟ ਕੀਤੀਆਂ ਹੋਈਆਂ ਨੇ ਇੱਧਰ ਵਾਲੇ ਨੀਲੇ ਡੱਬੇ 'ਚ, ਜਿਵੇਂ ਤੁਸੀਂ ਦੇਖ ਸਕਦੇ ਹੋ।
ਹੋ ਗਈ,
ਅਸੀਂ ਉੱਥੇ ਨੀਲੇ ਵਾਲੇ ਡੱਬੇ 'ਚ ਕਲੈਕਟ ਕੀਤੀਆਂ ਹੋਈਆਂ ਸਾਰੀਆਂ ਸੇਵੀਆਂ, ਤੇ ਇੱਥੇ ਅਸੀਂ ਭੁੰਨ ਲਈਆਂ ਸੇਵੀਆਂ।
ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ। ਭੁੱਜ ਗਈਆਂ ਸੇਵੀਆਂ। ਅਭੀ ਦੁੱਧ ਡਾਲेंगे।
ਇੱਥੇ ਭੁੰਨ ਕੇ ਆਪਾਂ ਨੂੰ ਗੈਸ ਤੇ ਭੁੰਨਣਾ ਪਊਗਾ।
ਦੁੱਧ ਪਾਵਾਂਗੇ ਹੁਣ, ਹੁਣ ਦੁੱਧ ਪਾਵਾਂਗੇ।
ਜੇ ਤੁਹਾਡੇ ਕੋਲ ਇਹੋ ਜਿਹਾ ਬਰਤਨ ਨਹੀਂ ਹੈ ਤਾਂ ਤੁਸੀਂ ਇਹੋ ਜਿਹੇ ਬਰਤਨ ਤੇ ਵੀ ਭੁੰਨ ਸਕਦੇ ਹੋ, ਜੇ ਤੁਹਾਡੇ ਕੋਲ ਇਹੋ ਜਿਹਾ ਬਰਤਨ ਨਹੀਂ ਹੈ।
ਨਹੀਂ ਨਹੀਂ, ਕੜਾਹੀ 'ਚ ਭੁੱਲ ਜਾਣਾ।
ਵੈਸੇ ਤਾਂ ਵੈਸੇ ਤਾਂ ਸਾਰਿਆਂ ਕੋਲ ਹੁੰਦਾ ਹੀ ਹੈ। ਤੇ ਇੱਕ ਜ਼ੋਰਦਾਰ ਧੂਏ ਨਾਲ, ਇੱਕ ਜ਼ੋਰਦਾਰ ਰਿਐਕਸ਼ਨ ਨਾਲ ਸਾਡਾ ਦੁੱਧ ਐਂਟਰੀ ਲੈ ਚੁੱਕਿਆ ਹੈ। ਤੇ ਆਹ ਸੇਵੀਆਂ, ਭੁੰਨੀਆਂ ਹੋਈਆਂ ਸੇਵੀਆਂ ਦਾਦੀ ਨੇ, ਤੇ ਹੁਣ ਦਾਦੀ ਚੀਨੀ ਪਾਊਗੀ।
ਦਾਦੀ ਨੇ ਦੁੱਧ ਪਾਤਾ, ਹੁਣ ਚੀਨੀ ਪਾਊਗੀ ਦਾਦੀ,
ਦੇਖੋ, ਇਹ ਹੁੰਦੀ ਹੈ ਚੀਨੀ। ਚੀਨੀ ਆਪਾਂ ਕਿੰਨੇ ਚਮਚੇ ਪਾਉਣੇ ਆ?
ਤਿੰਨ ਚਮਚ।
ਚੀਨੀ ਆਪਾਂ ਤਿੰਨ ਚਮਚੇ ਪਾਉਣੇ ਨੇ, ਕਿਉਂਕਿ ਜ਼ਿਆਦਾ ਮਿੱਠਾ ਹੋਊਗਾ ਤਾਂ ਫਿਰ ਪਸੰਦ ਨਹੀਂ ਆਊਗਾ, ਇਸ ਕਰਕੇ।
ਹੁਣ ਆਪਾਂ ਦੁੱਧ ਨੂੰ ਥੋੜਾ ਗਰਮ ਕਰਾਂਗੇ, ਗਰਮ ਕਰ ਕਰਕੇ ਫਿਰ ਸੇਵੀਆਂ ਪਾਵਾਂਗੇ ਵਿੱਚ। ਬਸ ਚਟਪਟ ਬਣਨੇ ਵਾਲੀ ਚੀਜ਼ ਹੈ ਇਹ, ਠੀਕ ਹੈ। जब भी भूख लगती है फटाफट बनाओ ਤੇ ਖਾਓ। ਉਹ ਦੇਖੀ ਆਟਾ ਕਿੱਥੇ ਗਿਆ।
ਆਪਣੀ ਸੇਵੀਆਂ ਹੱਲੇ ਬਹੁਤ ਜ਼ਿਆਦਾ ਉਹ ਕਰਨੀ ਪੈਣਗੇ ਆਪਾਂ ਨੂੰ, ਫੇਰ ਜਾ ਕੇ ਹੀ ਆਪਣੀ ਸੇਵੀਆਂ ਬਣੂਗੀ। ਭੁੰਨਣਾ ਪਊਗਾ।
ਭੁੰਨ ਲਈਆਂ ਸੇਵੀਆਂ ਤੇ
ਜਦੋਂ ਤੱਕ ਇਹ ਭੁੰਨ ਕੇ ਸੇਵੀਆਂ ਮਤਲਬ ਗੋਲਡਨਿਸ਼ ਯੈਲੋ ਦਾ ਗੋਲਡਨ ਟਾਈਪ ਜੀ ਹੋ ਜਾਂਦੀ, ਉਦੋਂ ਤੱਕ ਤੁਹਾਨੂੰ ਇਹ ਸੇਵੀਆਂ ਭੁੰਨਣੀਆਂ ਪੈਣਗੀਆਂ।
ਗੋਲਡ ਗੋਲਡ,
ਦੇਖੋ, ਜਿਵੇਂ ਜਿਵੇਂ ਸਾਡੀਆਂ ਤੁਹਾਨੂੰ ਦਿਖ ਨਹੀਂ ਰਹੀਆਂ ਹੋਣਗੀਆਂ, ਪਰ ਸਾਡੀਆਂ ਥੋੜ੍ਹੀਆਂ ਜਿਹੀਆਂ ਗੋਲਡਿਸ਼ ਗੋਲਡਿਸ਼ ਨੇ।
ਫਿਰ ਦੁੱਧ ਚ ਪਾ ਲਓ ਤੁਸੀਂ।
ਆਹ ਦੇਖੋ, ਇਹ ਦੁੱਧ ਹੈ। ਤੇ ਜੇਕਰ ਤੁਹਾਡਾ ਵਧੀਆ ਰਿਸਪੌਂਸ ਰਿਹਾ ਤਾਂ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਮੱਖਣ ਕਿਵੇਂ ਬਣਾਈਦਾ ਹੁੰਦਾ, ਜਾਂ ਫਿਰ ਕਹਿ ਐਂ ਦੱਸ ਦਾਂਗੇ ਵੀ ਘਿਓ ਕਿਵੇਂ ਬਣਾਈਦਾ ਹੁੰਦਾ, ਤੁਹਾਨੂੰ ਦੱਸਾਂਗੇ ਜ਼ਰੂਰ। ਹੁਣ ਦਾਦੀ ਪਾ ਰਹੀ ਹੈ ਦਾਖਾਂ,
ਥੋੜੀ ਜਿਹੀ ਦਾਖਾਂ ਪਾ ਲਓ, ਥੋੜੀ ਜਿਹੀ ਦਾਖਾਂ ਪਾ ਲਓ। ਚਲੋ ਜੀ, ਹੋ ਗਈ।
ਹੱਥ ਭਰ ਕੇ ਦਾਖਾਂ,
ਇੱਕ ਮੁੱਠਾ।
ਇੱਕ ਮੁੱਠ। ਯੈਸ, ਸਾਡਾ ਕਿਚਨ ਹਲੇ ਬਹੁਤ ਵਧੀਆ ਹੈ, ਸਾਫ ਸਫਾਈ। ਦੇਖੋ, ਦਾਦੀ ਕਿਚਨ ਨੂੰ ਸਾਫ਼ ਰੱਖਦੀ ਹੈ।
दादी मेरी पूरी सफाई रखती है।
ਦਾਦੀ ਸਾਫ਼ ਰੱਖਦੀ ਹੈ ਕਿਚਨ ਨੂੰ, ਜੇ ਤੁਸੀਂ ਦੇਖ ਸਕਦੇ ਹੋ। Very good.
ਚਲੋ ਗਾਇਸ, ਹੁਣ ਪਾ ਦਿਓ।
ਹੁਣ ਇੱਥੇ ਆਪਾਂ ਸੇਵੀਆਂ ਪਾ ਲਾਂਗੇ, ਫਿਰ ਇਹਨਾਂ ਨੂੰ ਦੁਬਾਰਾ ਭੁੰਨ ਲਾਂਗੇ।
ਨਾ ਨਾ, ਰਿੰਨਾਂਗੇ।
ਰਿੰਨਾਂਗੇ।
ਹਾਂ,
ਅੱਛਾ, ਮੈਨੂੰ ਤਾਂ ਘੱਟ ਪਤਾ ਹੈ, ਦਾਦੀ ਨੂੰ ਜ਼ਿਆਦਾ ਪਤਾ ਹੈ।
ਰਿੰਨਾਂਗੇ ਹੁਣ ਇਹਨਾਂ ਨੂੰ।
ਹੁਣ ਇਹਨੂੰ ਰਿੰਨ ਕੇ
ਇੱਕ ਦੋ ਉਬਾਲੇ ਦਵਾ ਕੇ, ਚਲੋ ਜੀ, ਇਹ ਸੇਮੀਆਂ ਖਾਣ ਦੇ ਲਾਇਕ ਹੋ ਜਾਣਗੀਆਂ।
ਦੇਖੋ, ਦੇਖੋ ਜੀ,
ਠੀਕ ਹੈ।
ਇਹ ਤੁਹਾਨੂੰ ਹੁਣੀ ਵਧੀਆ ਲੱਗ ਰਹੀਆਂ ਹੋਣਗੀਆਂ ਕਿਉਂਕਿ ਦੁੱਧ ਪਾਇਆ ਆਪਾਂ।
ਹੂੰ
ਦੁੱਧ ਨਾਲ, ਦੁੱਧ ਦਾ ਜਾਨ ਹੈ ਸੇਮੀਆਂ ਦੀ, ਦੁੱਧ ਦਾ ਜਾਨ ਹੈ ਸੇਮੀਆਂ ਦੀ।
ਕੀ ਬਣਦੀਆਂ ਨੇ ਦੁੱਧ ਨਾਲ। ਪਾਵੇਂਗਾ ਫਿਰ ਚੈਨਲ ਤੇ ਵੀਡੀਓ? ਬਸ ਇੱਕ ਉਬਾਲਾ ਆਉਣ ਤੇ
ਹੁਣ ਇੱਕ ਉਬਾਲਾ ਆਉਣ ਤੇ ਬਣ ਗਈਆਂ ਸਾਡੀਆਂ ਸੇਮੀਆਂ।
ਬਣ ਗਈਆਂ ਸਾਡੀਆਂ ਸੇਵੀਆਂ। ਹੁਣ ਅਸੀਂ ਠੰਡੀਆਂ ਕਰਕੇ ਖਾਵਾਂਗੇ।
ਸੇਮੀਆਂ ਹੁਣ ਅਸੀਂ ਖਾਵਾਂਗੇ ਬਹੁਤ। ਤੇ ਸਰਦੀਆਂ ਦਾ ਮੌਸਮ ਚੱਲ ਰਿਹਾ।
ਬਸ ਦੋ ਮਿੰਟ।
ਸਾਡੇ ਇੱਥੇ ਪਹਿਲਾਂ ਨਗਰ ਕੀਰਤਨ ਸੀਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਉੱਥੇ ਪੋਸਟਰ ਲੱਗਿਆ, ਦੇਗ ਤੇਗ ਫਤਿਹ ਜੀ ਆਇਆਂ ਨੂੰ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਉੱਥੇ ਲਿਖਿਆ ਹੋਇਆ।
ਹੂੰ
ਇੱਥੇ ਬਹੁਤ ਇੱਥੇ ਆਇਆ। ਮੈਂ ਹਾਲੇ ਪਟਕਾ ਨਹੀਂ ਬੰਨਿਆ, ਬੋਲਿਆ ਉਹ ਕਰਨਾ। ਜਦੋਂ ਤੱਕ ਸੇਮੀਆਂ ਬਣ ਰਹੀਆਂ ਹੈ, ਉਦੋਂ ਤੱਕ ਮੈਂ ਤੁਹਾਨੂੰ ਥੋੜ੍ਹਾ ਜਿਹਾ ਟੂਰ ਦੇ ਦਿੰਦਾ ਕਿਚਨ ਦਾ।
ਹੈ
ਦੇਖੋ ਗਾਇਸ, ਉੱਧਰ ਸਾਡੇ ਉੱਧਰ ਰੂਮ ਨੇ, ਉਹਨਾਂ ਨੂੰ ਨਾ ਦੇਖੋ ਹਲੇ। ਆਹ ਹੈ ਸਾਡੇ ਕਿਚਨ ਦਾ ਟੂਰ। ਇੱਥੇ ਸਾਡੇ ਦੂਜੇ ਸਮਾਨ ਰਹਿੰਦੇ ਨੇ, ਜਿਵੇਂ ਕੈਂਚੀ, ਬਲੂਨਸ ਆਦਿ। ਇੱਥੇ ਸਾਡੀਆਂ ਖੱਟ ਮਿੱਠੇ ਮਸਾਲੇ ਨੇ, ਉੱਤੇ ਭਾਂਡੇ ਨੇ।
ਇਹ ਨਹੀਂ ਦਿਖਾਉਂਦੇ ਹੁੰਦੇ, ਆਪੇ ਦਿਖ ਜਾਂਦੇ ਨੇ ਉਹ ਤਾਂ।
ਇੱਥੇ ਅਸੀਂ ਕੰਚ ਦਾ ਜਾਂ ਜਿਹੜਾ ਟੁੱਟਣ ਦਾ ਖਤਰਾ ਰਹਿੰਦਾ ਉਹ ਸਮਾਨ ਰੱਖਦੇ ਹਾਂ। ਇਹ ਚਿੱਟੇ 'ਤੇ ਅਸੀਂ ਗਲਾਸ ਰੱਖਦੇ ਹਾਂ ਅਤੇ ਇੱਥੇ ਅਸੀਂ ਭਾਂਡੇ ਰੱਖਦੇ ਹਾਂ। ਇੱਥੇ ਅਸੀਂ ਆਟਾ ਵਾਲਾ ਅਤੇ ਹੋਰ ਵੀ ਗੈਸ ਗੂਸ ਸ਼ੌਕ। ਅਤੇ ਇਹ ਸਾਡਾ ਭਾਂਡੇ ਧੋਣ ਵਾਲਾ ਅਤੇ ਆਹ ਹੈ ਸਾਡਾ ਕੈਂਪਰ, ਮਤਲਬ ਇਹਦਾ ਨਾਮ ਨਹੀਂ ਪਤਾ ਮੈਨੂੰ ਹਾਲੇ। ਅਤੇ ਇੱਥੇ ਸਾਡੇ ਖਾਣ ਪੀਣ ਅਤੇ ਇਹ ਮੇਰੀ ਬੋਤਲ ਹੈ, ਕਿਉਂਕਿ ਸਕੂਲ ਵਾਸਤੇ ਇੱਥੇ ਪਈ ਰਹਿੰਦੀ ਹੈ। ਅਤੇ ਆਹ ਦੇਖੋ, ਇੱਥੇ ਮੱਖੀਆਂ ਨੂੰ ਭਜਾਇਆ ਜਾ ਰਿਹਾ। ਲਓ ਜੀ, ਬਣ ਚੁੱਕੀਆਂ ਨੇ ਸਾਡੀਆਂ ਕ੍ਰਿਸਪੀ
ਲਓ ਗਾਇਸ, ਬਣ ਗਈ ਸੇਮ।
ਸੇਮੀਆਂ। ਦਾਦੀ ਨੂੰ ਵੱਧ ਪਤਾ ਹੈ ਇਸ ਦੇ ਬਾਰੇ, ਕਿਉਂਕਿ ਮੈਂ ਤਾਂ ਐਕਸਪੀਰੀਅੰਸ ਕੀਤਾ ਨਹੀਂ।
ਦੇਖਾਂ ਕਿੱਦਾਂ ਦੀ ਬਣਾਈ ਹੈ ਵੀਡੀਓ। ਚੱਲ ਬਸ ਹੋ ਗਈ,
ਦੇਖੋ, ਬਣ ਗਈਆਂ ਸੇਵੀਆਂ ਤੇ ਮੈਂ ਤੁਹਾਨੂੰ ਉੱਤੇ ਵਾਲਾ ਵਿਊ ਵੀ ਦੇ ਦਿੰਦਾ।
ਬਣ ਗਈਆਂ।
ਦੇਖੋ ਜੀ, ਸੇਵੀਆਂ ਦੇ ਉੱਤੇ ਵਾਲਾ ਵੀ ਤੁਹਾਨੂੰ ਵਿਊ ਦਿੰਦਾ ਮੈਂ ਫਿਰ ਰੋਜ਼।
ਵਿੱਚ ਫੋਨ ਨਾ ਸੁੱਟ ਦੇ।